ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਬੂਰੀ ਝੋਟੀ ਆ, ਤੋਕੜ ਆ ਗਈ, ਤੇ ਦੋ ਕੱਟੀਆਂ ਗਈਆਂ, ਇੱਕ ਨੀਲੀ ਰਾਵੀ ਦੀ ਕੱਟੀ ਆ ਤੇ ਇੱਕ ਮੋਹਰਾਂ 'ਚ ਪੈਂਦੀ ਆ। ਦੋ ਗਾਵਾਂ ਥੋੜੇ ਥੋੜੇ ਦਿਨ ਲੈਂਦੀਆਂ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ ਬਾਈ?
ਹਾਂਜੀ ਵਧੀਆ ਜੀ।
ਹਾਂ ਠੀਕ।
ਤੇ ਕੰਮ ਕਾਰ ਕਿਵੇਂ ਚੱਲਦਾ ਜੀ?
ਹਾਂ, ਬਹੁਤ ਸੋਹਣਾ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਬਾਈ ਦੀਪੂ, ਪਿੰਡ ਸੀਨੀਵਾਲ ਜੀ।
ਠੀਕ ਆ। ਪਿੰਡ ਸੀਨੀਵਾਲ। ਤੇ ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ?
ਹਾਂਜੀ ਹਾਂ, ਨੇੜੇ ਮੂਮ, ਧਨੇਰ ਤੇ ਮਹਿਲ ਕਲਾਂ।
ਠੀਕ ਆ,
ਮਹਿਲ ਕਲਾਂ ਤੋਂ ਜਾਨੀ ਚਾਰ ਪੰਜ ਕਿਲੋਮੀਟਰ ਸਾਈਡ ਤੇ ਰਹਿੰਦਾ ਵੀਰੇ।
ਠੀਕ ਆ ਬਾਈ, ਚਾਰ ਪੰਜ ਕਿਲੋਮੀਟਰ ਮਤਲਬ ਕਿ ਸਾਈਡ ਤੇ ਰਹਿ ਜਾਂਦਾ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਸੌ ਇੱਕੀ ਬਿਆਸੀ ਅੱਠ ਸੌ ਪਚਵੰਜਾ ਜੀ।
ਠੀਕ ਆ ਬਾਈ, ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਹੈਗੀ?
ਇਹ ਦੂਜਾ ਸੂਆ ਸੂੰਦੀ ਆ ਵੀਰ, ਮੰਨ ਕੇ ਚੱਲ ਹਫ਼ਤੇ ਦਸ ਦਿਨ ਦੀ ਕੱਚੀ ਆ ਇਹ।
ਠੀਕ ਆ, ਹਫਤੇ ਦਸ ਦਿਨ ਦੀ ਕੱਚੀ ਆ।
ਹਾਂ, ਪਹਿਲੇ ਸੂਏ ਦੇ ਨੇ ਵੀਹ ਲੀਟਰ ਦੁੱਧ ਦਿੱਤਾ ਵਾਗਾ। ਹੁਣ ਆਪਾਂ ਜਾਨੀ ਚੱਲ ਵੀਹ ਕਹਾਂਗੇ, ਉਹ ਤਾਂ ਬਾਈ ਲੀਟਰ ਦੀ ਜਾਨੀ ਉਮੀਦ ਤਾਂ ਹੈਗੀ ਐ ਤੂੰ।
ਠੀਕ ਆ, ਠੀਕ ਆ, ਬਣੂਗੀ ਤਾਂ ਬਾਈ ਬਹੁਤ ਆਰਡਰ ਬਹੁਤ ਕਮਾਲ ਦਾ ਤਿਆਰ ਕਰਦੀ ਆਉਂਦੀ ਆ ਯਾਰ, ਹਨਾ?
ਹਾਂ, ਬਣੂ ਬਣੂ ਬਹੁਤ ਜਾਨੀ ਲੈ। ਹਾਂ, ਥਣ ਥਣ ਬਹੁਤ ਸੋਹਣਾ ਗਾ, ਹੈ ਤਾਂ ਜਾਨੀ ਪੂਰੇ ਢਿੱਲਾ ਜਾਨੀ।
ਫੁੱਲ ਪਈਆਂ ਯਾਰ ਆਪਾਂ ਕਹਦੀ ਹਨਾ।
ਹਾਂ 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 ਹਾਂ,
ਥਾਣ ਬਹੁਤ ਚੰਗਾ ਨਿਖੜਵਾ ਥਾਣਾ, ਪੂਰਾ ਵਿੱਥੀ ਤੇ ਥਾਣਾ। ਖੋਲ ਦੇ ਭਰਾ, ਤੋਰ ਦੇ ਮਾੜੀ ਜੀ ਖੋਲ ਕੇ।
ਆ ਖੋਲੀ ਵੀਰੇ।
ਉਹ ਕੱਦ ਵੱਡ ਬਹੁਤ ਆ ਯਾਰ, ਹਨਾ?
ਪੂਰੇ ਵੱਡੇ ਫਾਰਮ ਵਾਲੇ ਆ ਵੀਰੇ, ਪੂਰਾ ਐ ਛੋਟੀ ਨਹੀਂ ਹੈਗੀ ਜਾਨੀ, ਪੂਰਾ ਵੱਡਾ ਕੱਦ ਕਾਠ ਆ ਵਧੀਆ।
ਠੀਕ ਆ ਬਾਈ, ਹਾਂ ਕੋਈ ਛੋਟੀ ਜਿਹੀ ਨਹੀਂ।
ਹਾਂ, ਬਾਕੀ ਠੰਡੀ ਸੀਲ ਆ, ਨਵਾਂ ਹਾਣਾ, ਚਮਕ ਦਮਕ ਦੇਖ ਵੀਰੇ, ਪੂਰੀ ਫੁੱਲ ਬੈੜ ਚ।
ਫੇਸ ਚੈੱਕ ਕਰ ਲਓ, ਫੇਸ ਕਰਮ ਵਾਲੀ ਦਾ ਬਹੁਤ ਬਾਈ ਚਮਕ ਦਮਕ ਦਾ ਫੁੱਲ ਆ। ਸਹੀ ਗੱਲ ਆ, ਜਿਵੇਂ ਪਾਲਸ ਫੇਰੀ ਹੁੰਦੀ ਆਏ ਆ ਹਨਾ ਕਰਮ ਵਾਲੀ।
ਹਾਂ ਹਾਂ,
ਕੱਦ ਬੈੱਡ ਦੇਖ ਲਓ, ਫੁੱਲ ਚੰਗਾ ਕੱਦ ਬੈੱਡ ਆ, ਤੋਰਾ ਤਾਰਾ ਇੱਕ ਨੰਬਰ ਹੈਗਾ। ਬਾਕੀ ਐਤਕੀ ਕਿੰਨਾ ਕੁ ਦੁੱਧ ਪਾ ਦੂ ਭਰਾ ਐਸਟੀਮੇਟ ਦਾ?
ਐ ਵੀ ਯਾਰ ਆਪਾਂ ਤਾਂ ਬਾਈ ਤੇਈ ਦੀ ਉਮੀਦ ਕਰ ਰਹੇ ਨੇ, ਆਪਾਂ ਵੀਹ ਕਿਲੋ ਕਹਿ ਕੇ ਦਵਾਂਗੇ, ਜਾਨੀ ਬਾਈ ਤੇਈ ਕਿਲੋ ਯਾਰ ਬੜੇ ਆਰਾਮ ਨਾਲ ਦਊਗੀ।
ਠੀਕ ਆ
ਉਹ ਵੀਹ ਤੇ ਤਾਂ ਪਹਿਲੇ ਸੂਏ ਦਿੱਤਾ ਵਾਗਾ।
ਬਾਈ, ਦੇ ਦੋਗੇ ਬਾਈ, ਦਿੱਤਾ ਵਾ ਹੋਊਗਾ, ਸਹੀ ਗੱਲ ਆ।
ਹਾਂ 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 ਹਾਂ, ਇਹਦਾ ਕੱਢੂ ਬਾਈ, ਜੇ ਬਾਈ ਕਿਲੋ ਨਾ ਕੱਢੇ ਤਾਂ ਕੱਢੂਗੀ, ਜਾਨੀ ਬੈੜ ਵੱਡੀ ਬਹੁਤ ਆ।
ਬਾਕੀ ਕੱਦ ਵੇਢੀ ਦੱਸ ਦਿੰਦਾ ਪਸ਼ੂ ਦਾ ਵੀ ਕਿਵੇਂ ਆ ਬਾਕੀ। ਹਾਂ ਬਾਈ, ਆਪਾਂ ਥਣ ਨੇੜੇ ਤੋਂ ਚੈੱਕ ਕਰਾ ਲੈਂਦੇ।
ਹਾਂ,
ਠੰਡੀ ਸੀਲ ਕਿਵੇਂ ਆ ਭਰਾ?
ਬਹੁਤ ਠੰਡੀ ਸੀਲ ਯਾਰ ਅਗਲਾ।
ਲੈ ਯਾਰ ਫੁੱਲ ਕਮਾਲ ਦਾ ਥਾਣਾ, ਨਾੜਾ ਨੂੜਾ ਬਰੀਕੀ ਦਾ ਕਰਮ ਵਾਲੀ ਕੁਛ ਬਣ ਕੇ ਸੂਣਾ, ਬਣਦੀ ਬੁਣਦੀ ਬਹੁਤ ਹੋਊ ਬਾਈ ਹਨਾ।
ਹਾਂਜੀ ਹਾਂ ਹਾਂ ਹਾਂ, ਬਹੁਤ ਬਣਦੀ ਆ ਵੀਰੇ, ਵਾਧੂ ਵਾਧੂ।
ਲੈ ਬਾਈ ਥਣ ਥਣ ਚੈੱਕ ਕਰ ਲਓ, ਬੜਾ ਕਮਾਲ ਦਾ ਨਾੜਾਂ ਬਰੀਕੀ ਚ ਨਾੜਾਂ।
ਇਹਦਾ ਜਦੋਂ ਤਿਆਰ ਹੋ ਗਈ ਭਰਾ ਮੇਰਾ, ਲੀਟਰ ਲੀਟਰ ਸੂਏ ਤਾਂ ਦੇਖੀ ਤੂੰ, ਐ ਬਣ ਜਾਣਾ ਪੰਡ ਲੈ ਵੀ ਲੈ ਕੇ ਹੋਣਾ ਇਹਨੇ।
ਸਹੀ ਗੱਲ ਆ ਭਰਾ। ਹਾਂ, ਪੰਡ ਲੇਵੇ ਦੀ ਲੈ ਕੇ ਕਰਮ ਵਾਲੇ ਨੇ ਸੂਣਾਗਾ।
ਹੂੰ,
ਮੜਾ ਇੱਧਰ ਨੂੰ ਕਰੀ ਭਰਾ, ਆਪਾਂ ਉਰਲਾ ਪਾਸਾ ਵੀ ਦਿਖਾ ਦਈਏ।
ਲੈ
ਚੈੱਕ ਕਰ ਲਓ, ਬੜਾ ਕਮਾਲ ਦਾ ਠੰਡੀ ਸੀਲ ਕਰਮ ਵਾਲੀ ਫੁੱਲ ਆ ਯਾਰ ਹਨਾ।
ਅੰਤਾਂ ਦੀ ਆ ਵੀਰੇ
ਹੂੰ, ਅੰਤਾਂ ਦੀ ਆ, ਸਹੀ ਗੱਲ ਆ ਬਾਈ ਦੀ। ਬਾਈ ਕੀ ਮੁੱਲ ਆ ਫਿਰ ਜਾਇਜ਼ ਆ ਦੇਣ ਲੈਣ ਦਾ?
ਇਹ ਵੀਰੇ, ਸੱਤਰ ਚੋਂ ਬਸ ਮਾੜਾ ਮੋਟਾ ਮਾਨਤਾਨ ਕਰ ਦਾਂਗੇ ਜਰਾ।
ਠੀਕ ਆ, ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ।
ਹਾਂ ਹਾਂ, ਬਸ ਹਾਂ, ਸੱਤਰ ਲੈਣ ਸੱਤਰ ਹੀ ਦੇਣੂ ਆ, ਮੰਨ ਕੇ ਚੱਲ ਮਾੜਾ ਮੋਟਾ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋ ਜੇ ਚੋਂ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂ
ਤੇ ਅੱਗੇ ਭਰਾ ਦੋ ਨੰਬਰ, ਇਹਦੀ ਕੀ ਡਿਟੇਲ ਆ?
ਹਾਂ, ਇਹ ਵੀ ਵੀਰੇ ਹਫਤੇ ਦਸ ਦਿਨ ਦੀ ਇਹ ਕੱਚੀ ਆ।
ਹਫਤੇ ਦਸ ਦਿਨ ਦੀ ਹੋਈ ਕੱਚੀ ਆ।
ਹਾਂ ਹਾਂ, ਇਹ ਤੀਜੇ ਸੂਏ ਸੂੰਦੀ ਆ ਹੁਣ।
ਇਹ ਤੀਜਾ ਸੂਆ ਸੂੰਦੀ ਆ,
ਹਾਂ, ਬਾਈ ਤੇਈ ਲੀਟਰ ਦਾ ਹੀ ਇਹਦਾ ਜਾਨੀ ਰਿਕਾਰਡ ਆ ਵਧੀਆ ਦੂਜੇ ਸੂਏ ਦਾ।
ਬਾਈ ਤੇਈ ਲੀਟਰ ਦੇ ਦੇ ਰਿਕਾਰਡ।
ਹਾਂ ਹਾਂ ਹਾਂ, ਫੁੱਲ ਵੱਡੇ ਕੱਦ ਕਾਠ ਵਾਲੀ ਵੀਰੇ ਇਹ ਆ, ਚਮਕ ਦਮਕ ਇਹ ਚ ਵੀ ਬਹੁਤ ਆ।
ਤੇ ਕੱਦ ਹਰੇ ਦਾ ਵੀ ਬਹੁਤ ਆ ਯਾਰ ਹਨਾ। ਹਾਂ, ਚਮਕ ਦਮਕ ਸਹੀ ਗੱਲ ਆ ਬਹੁਤ ਆ।
ਹਾਂ, ਠੰਡੀ ਸੀਲ ਇਹ ਵੀ ਲੈ, ਅੰਤਾਂ ਦੀ ਆ, ਕੋਈ ਐ ਨਹੀਂ ਹੈਗਾ।
ਸਹੀ ਗੱਲ ਆ, ਲੈ ਵਿਚਾਰੀ ਨੂੰ ਕੋਈ ਹਿੱਲ ਜੁੱਲ ਨਹੀਂ ਹੈ ਨਾ, ਮੌਜ ਨਾਲ ਖੜੀ ਆ ਕਰਮ ਵਾਲੀ।
ਲੈ ਲੈ, ਜਿਵੇਂ ਗੱਬਣਾ ਹੱਥ ਨਹੀਂ ਲਵਾਉਂਦੀਆਂ ਹੁੰਦੀਆਂ ਤੇ ਇਹ ਲਿਟੀ ਚੱਲ ਥੱਲੇ ਯਾਰ।
ਸਹੀ ਗੱਲ ਆ। ਲੈ ਯਾਰ ਚੈਲਿਟੀ ਚੱਲ, ਬਾਈ ਦੀ ਗੱਲ ਜਮਾ ਜਾਇਜ਼ ਆ ਗਈ।
ਹਾਂ
ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਆ।
ਥਣ ਵੀ ਬਹੁਤ ਚੰਗਾ ਕੱਢਦੀ ਹੋ ਬਾਈ, ਲਾਉਂਦੀ ਲਾਉਂਦੀ ਬਹੁਤ ਹੋਊ ਨਾ।
ਬਹੁਤ ਚੰਗਾ ਪੂਰਾ ਮਹਾ ਯਾਰ, ਇਹ ਵੀ ਲੈਟ ਲੈਟ ਸ਼ੁਰੂ ਦੇਖਿਆ, ਪੂਰੀਆਂ ਫੁੱਲ ਢਿੱਲਾਂ ਪਈਆਂ ਨੇ, ਬਹੁਤ ਚੱਡਾ ਬਣਾਉਣਾ ਇਹਨੇ।
ਹਾਂ, ਢਿੱਲਾਂ ਬਹੁਤ ਪਈਆਂ, ਮਤਲਬ ਕਿ ਪੰਡ ਬੰਨ ਕੇ ਸੂਣਾ ਉਹਦੇ ਸੂਣੀ ਆ।
ਹਾਂ ਹਾਂ, ਬਣ ਬਣ ਕੇ ਆ ਖੋਲ
ਇਹਨੂੰ ਵੀ ਖੋਲ ਦੇ ਭਰਾ, ਤੋੜ ਦੇ ਖੋਲ ਕੇ। ਜੇ ਆਪਾਂ ਗੱਲ ਕਰੀਏ ਚਮਕ ਦਮਕ ਬੈਠ ਚ ਫੁੱਲ ਆਈ ਨਹੀਂ ਹੈਗਾ, ਫਿੱਕੀ ਜੀ ਆ ਹਨਾ।
ਫੁੱਲ ਆ ਬਾਈ। ਹਾਂ, ਨਹੀਂ ਨਹੀਂ, ਫਿੱਕੀ ਫੁੱਕੀ ਨਹੀਂ ਵੀਰੇ, ਨਾਲੇ ਤਾਂ ਊਂ ਜਿੰਦ ਜਾਨ ਬਹੁਤ ਆ ਤੇ ਨਾਲੇ ਬੈਠ ਤੇ ਚਮਕ ਦੇਖ ਲੂ ਯਾਰ, ਪੂਰੀ ਚਮਕਦੀ ਆ।
ਜਿੰਦ ਜਾਨ ਬਾਈ, ਸਹੀ ਗੱਲ ਆ। ਕੱਦ ਚੈੱਕ ਕਰ ਲਓ, ਤੋਰਾ ਤਾਰਾ ਵੀ ਕਰ ਬਣ ਕੇ ਸੁਣਾ ਬਾਈ।
ਹਾਂ, ਐ ਕੁਝ ਬਣ ਕੇ ਸੁਣਾ ਬੈਠ ਨਾ ਦੇਖ। ਹਾਂ,
ਬਲ ਢਿੱਲਾਂ ਜ਼ਰੂਰ ਦਿਖਾਉਂਦੀ ਆ, ਕੱਚੀ ਕੱਚੀ ਨਜ਼ਰ ਆਉਂਦੀ ਆ। ਹਫਤੇ ਤੋਂ ਇਹ ਨਹੀਂ ਪਤਾ ਵੱਧ ਵੀ ਲੈ ਜੇ ਹਨਾ ਵੀਰੇ।
ਵੱਧ ਵੀ ਜਾ ਸਕਦੇ ਆ ਵੀਰੇ। ਹਾਂ ਹਾਂ,
ਹਾਂ, ਬਲ ਢਿੱਲਾਂ ਚੈੱਕ ਕਰ ਲਓ, ਫੁੱਲ ਪਈਆਂ ਸਾਰੀਆਂ ਕੱਢ ਕੇ ਸੂ ਕਰਮ ਵਾਲੀ। ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ, ਠੰਡੀ ਸੀਲ ਫੁੱਲ ਆ।
ਠੰਡੇ ਸੀ ਦਾ ਵੀਰੇ, ਅੰਤਾਂ ਦੀ ਆ ਜਰਾ ਅੰਤ।
ਜਿਹੜਾ ਪਸ਼ੂ ਠੰਡਾ ਸੀਲ ਆ ਉਹ ਪਹਿਲਾਂ ਹੀ ਪਤਾ ਲੱਗਦਾ ਹੁੰਦਾ ਹਨਾ ਵੀ ਬਾਈ।
ਹਾਂ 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 ਹਾਂ, ਸਹੀ ਗੱਲ ਆ ਵੀਰੇ।
ਤੇ ਇਹਦਾ ਭਰਾ ਫਿਰ ਕੀ ਮੁੱਲ ਆ ਜਾਇਜ਼ ਆ?
ਇਹ ਵੀਰੇ ਸੱਠ ਚੋਂ ਮਾਣ ਤਾਣ ਕਰਾਂਗੇ ਮਾੜਾ ਮੋਟਾ।
ਸੱਠ ਹਜ਼ਾਰ ਰੁਪਏ ਚੋਂ ਮਾਨ ਤਾਨ ਬਾਈ ਕਹਿੰਦਾ।
ਹਾਂ ਹਾਂ, ਸੱਠ ਹਜ਼ਾਰ ਚੋਂ ਮਾਣ ਤਾਣ ਹੀ ਹੋਊਗਾ ਜੀ।
ਠੀਕ ਆ, ਸੱਠ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਹੀ ਹੋਊਗਾ।
ਹਾਂ
ਲੈ ਫਿਟਿੰਗ ਚੈੱਕ ਕਰ ਲਓ।
ਹਾਂ, ਕੋਈ ਵੀ ਆਪਾਂ ਪਹਿਲਾਂ ਇਹਦਾ ਪੈਂਹਠ ਅੱਸੀ ਮੰਗੀ ਚੱਲ ਨੱਬੇ ਮੰਗੀ, ਉਹਦਾ ਫਾਇਦਾ ਨਹੀਂ ਕੋਈ।
ਹੂੰ, ਸਹੀ ਗੱਲ ਆ ਵੀਰੇ।
ਬਸ ਆਪਾਂ ਜਿੰਨੇ ਦੀ ਦੇਣੀਆਂ ਨੂੰ ਉਹਨਾਂ ਉਹਨੇ ਮੁੱਲ ਕਰਨਾ ਬਸ।
ਮੇਨ ਗੱਲ ਆ ਫਿਟਿੰਗ ਵਾਲਾ ਲੇਵਾ ਟੁੱਟਦਾ ਨਹੀਂ ਆਰਡਰ ਹਨਾ।
ਹਾਂ, ਐ ਨਾ ਟੁੱਟਦਾ ਬਾਈ, ਐ ਪੂਰਾ ਬਣਾ ਕੇ ਸੁਣਾ ਨੇ।
ਸਹੀ ਗੱਲ ਆ। ਲੈ ਦੋਨਾਂ ਪਾਸੇ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣਾ, ਮੁੱਠੀ ਵਾਲਾ ਥਣਾ, ਪੂਰੀ ਬਿੱਥੀ ਤੇ ਥਣ ਲੱਗਿਆ ਵਾ, ਕੋਈ ਬੱਚੇ ਨਹੀਂ ਵੀ ਫੋੜ ਸਾਂਗ ਹੈਗੀ। ਮੁੱਲ ਵੀ ਬਾਈ ਨੇ ਜਾਇਜ਼ ਕੀਤਾ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹਾਂ ਹਾਂ ਹਾਂ, ਕਰ ਦਾਂਗੇ ਕਰ ਦਾਂਗੇ ਵੀਰੇ, ਜਦੋਂ ਕੋਈ ਬੰਦਾ ਫੋਨ ਲਾਊ ਨਾ।
ਹਾਂ, ਕੱਚੀਆਂ ਦਾ ਮੁੱਲ ਕੀਤਾ ਬਾਈ ਨੇ ਹਜੇ ਹਨਾ।
ਹਾਂ,
ਤੇ ਅੱਗੇ ਭਰਾ ਤਿੰਨ ਨੰਬਰ ਤੇ।
ਇਹ ਕੱਟੀ ਆ ਵੀਰੇ, ਜਨੇ ਪਿੰਡੋਂ ਲਿਆ, ਵਧੀਆ ਰਿਕਾਰਡ ਦੇ ਇਹਦੀ ਮਾਂ ਥੱਲੇ ਜਨੇ ਮੰਨ ਕੇ ਚੱਲ ਸੋਲਾਂ ਸਤਾਰਾਂ ਸਤਾਰਾਂ ਲੀਟਰ ਪਹਿਲੇ ਸੂਏ ਦੀ ਕੱਟੀ ਆ, ਪਹਿਲੇ ਸੂਏ ਜਨੇ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਵਾਗਾ।
ਠੀਕ ਆ, ਠੀਕ ਆ, ਠੀਕ ਆ। ਕਿੰਨੀ ਕੁ ਉਮਰ ਆ ਵੀਰੇ ਆ?
ਇਹ ਮੰਨ ਕੇ ਚੱਲ ਸਾਲ ਦੇ ਕਰੀਬ ਆ ਯਾਰ, ਚਾਹੇ ਦਸ ਦਿਨ ਘੱਟ ਵੀ ਹੋ ਸਕਦੀ ਆ, ਜਨੀ ਵੈਸੇ ਅੰਦਾਜ਼ਾ ਸਾਲ ਕਦਾ ਹੈਗਾ ਜਨੀ।
ਠੀਕ ਆ, ਠੀਕ ਆ। ਸਾਲ ਕਦੇ ਲਵੇ ਤਵੇ ਮਤਲਬ ਕਿ ਉਮਰ ਹੈ ਜੀ।
ਹਾਂ, ਲੈ ਝੋਲੀ ਝੋਲੀ ਦੇਖ ਵੀਰੇ, ਲੈ ਥਣ ਥੁਣ ਦੇਖ ਤੂੰ ਇਹਦੇ, ਲੈ ਗੱਬਣਾ ਵਾਲੀ ਲੱਗੀ ਹੋਈ ਆ ਦੇਖ ਹੈ।
ਝੋਲੀ ਦਾ ਯਾਰ ਕਮਾਲ ਆ, ਗੱਬਣਾ ਵਾਲੀ ਝੋਲੀ ਲੱਗੀ ਆ। ਸਹੀ ਗੱਲ ਆ, ਥਣ ਬਹੁਤ ਕਮਾਲ ਦਾ ਲੱਗਾ ਹਨਾ ਕਰਮ ਵਾਲੀ ਦੇ।
ਹਾਂ, ਬਹੁਤ ਸੋਹਣਾ ਥਣ ਲੱਗਿਆ ਵਾ। ਹੋਰ ਆਹ ਖੋਲੀ ਬਈ
ਇਹਨੂੰ ਵੀ ਬਾਈ ਤੋੜ ਦੇ, ਮਾੜੀ ਖੋਲ ਦੇ। ਠੰਡੀ ਸੀ ਫੁੱਲ ਹੋਊਗਾ ਨਾ ਵੀਰੇ।
ਮਾ ਯਾਰ ਵੀਰੇ, ਲੈ ਐ ਨਾ ਲੱਤਾਂ ਚੌੜੀਆਂ ਕਰਕੇ ਖੜੀਆਂ ਨੇ, ਥਣ ਹੱਥ ਲਾਉਨੇ ਹੋਰ।
ਸਹੀ ਗੱਲ ਆ ਹਨਾ, ਕਮਾਲ ਆ ਯਾਰ। ਫੇਸ ਕੁਆਲਿਟੀ ਚੈੱਕ ਕਰ ਲਓ, ਪਤਲਾ ਜਿਹਾ ਸਿੰਗ ਆ, ਨਾਲੋਂ ਹੀ ਮੋੜਦੀ ਆ ਹਨਾ।
ਬਰੀਕੀ ਬਰੂਕੀ ਬਹੁਤ ਆ ਬਾਈ।
ਹਾਂ,
ਹਾਂ, ਕੋਈ ਨਹੀਂ, ਸਿੰਗ ਸੁੰਗ ਬਹੁਤ ਨੇੜਿਓਂ ਮੋੜੂਗੀ
ਸਹੀ ਗੱਲ ਆ, ਬਰੀਕੀ ਜਾ ਕੱਟੀ, ਚੌੜੀ ਚੂੜੀ ਬਹੁਤ ਆ, ਇਸ ਮਾਈ ਸਮੂਹ ਹੋ ਗਈ, ਬਹੁਤ ਚੰਗੀ ਤਿਆਰ ਹੋਊ ਹਨਾ।
ਬਹੁਤ। ਹਾਂ, ਬਹੁਤ ਵਧੀਆ ਬਣਨੀ ਆ ਜਨੀ,
ਹੂੰ, ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ।
ਚੰਗੇ ਰਿਕਾਰਡ ਦੀ ਆ ਵੀਰੇ। ਹਾਂ,
ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਜਿਹਾ ਮੂੰਹ ਹੀ ਆ ਕਰਮ ਵਾਲੀ ਦਾ। ਇਹਦਾ ਬਾਈ ਫਿਰ ਕੀ ਮੁੱਲ ਆ ਜਾਇਜ਼ ਆ ਦੇਣ?
ਇਹ ਵੀਹ ਚੋਂ ਮਾਨਤਾਨ ਕਰ ਦਾਂਗੇ ਭਰਾ ਮੇਰਾ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਾਈ ਕਹਿੰਦਾ ਵੀਹ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਿਆਂਗੇ, ਮੌਕੇ ਤੇ ਮਾਨਤਾਨ ਹੋ ਜੂ
ਹਾਂ ਹਾਂ ਹਾਂ, ਹੋ ਜੂ ਕਿਸੇ ਸੇਵਾ ਸੁਵਾ ਕੋਲੇ। ਬਾਕੀ ਵੀਰ ਤੂੰ ਦੇਖ ਲੈ, ਦੇਖ ਥਣ ਦੇਖ ਤੂੰ ਲੈ, ਹਜੇ ਕੋਈ ਕਹਿ ਦੇ ਵੀ ਸਾਲ ਦਾ ਦੇਖ ਭਾਵੇਂ ਝੋਲੀ ਗੱਭਣ ਵਾਲੀ ਲੱਗੀ ਹੋਈ ਜੀ।
ਬਾਈ, ਕਮਾਲਾਂ ਹੋ ਜਾਣਗੀਆਂ। ਸਹੀ ਗੱਲ ਆ, ਲੈ ਸਹੀ ਗੱਲ ਆ, ਗੱਬਣ ਵਾਲੀ ਝੋਲੀ ਲੱਗੀ ਹੋਈ ਆ। ਫੇਸ ਵੀ ਛੋਟਾ ਜਿਹਾ ਫੇਸ ਆ, ਬਹੁਤ ਪਿਆਰੇ ਫੇਸ ਦੀ ਆ ਕਰਮ ਵਾਲੀ।
ਹਾਂ ਹਾਂ,
ਤੇ ਅੱਗੇ ਭਰਾ ਚਾਰ ਨੰਬਰ।
ਇਹ ਵੀਰੇ ਨੀਲੀ ਦਾ ਵੀ ਹੈਗੀ ਆ ਦੇਖ ਨਾਲੇ।
ਠੀਕ ਆ, ਨੀਲੀ ਰਾਵੀ ਆ ਗਈ। ਫੇਸ ਫੂਸ ਚੈੱਕ ਕਰ ਲਓ ਕਰਮ ਵਾਲੀ ਦਾ, ਡੱਬ ਡੱਬ ਫੁੱਲ ਆ ਹਨਾ, ਫੁੱਲ ਬਰੀਡ ਆ ਜਿਹਨੂੰ ਆਪਾਂ ਕਹਿ ਦਈਏ।
ਹਾਂ ਹਾਂ ਹਾਂ,
ਚੈੱਕ ਕਰ ਲਓ ਫੇਸ।
ਤੇ ਇਹਦੀ ਮਾਂ ਥੱਲੇ ਵੀ ਜਾਨੀ ਚੰਗਾ ਰਿਕਾਰਡ ਸੀਗਾ ਦੂਜੇ ਸੂਏ ਦਾ, ਅਠਾਰਾਂ ਲੀਟਰ ਦੀ ਮਾਂ ਥੱਲੇ ਦੁੱਧ ਤਿਆਰ ਆ।
ਕਿੰਨੀ ਕੁ ਉਮਰ ਆ ਵੀਰੇ ਇਹਦੀ?
ਇਹਦੀ ਮੰਨ ਕੇ ਯਾਰ ਪੰਦਰਾਂ ਕੁ ਮਹੀਨੇ ਦੀ ਹੋਊਗੀ।
ਪੰਦਰਾਂ ਕੁ ਮਹੀਨਿਆਂ ਦੀ ਉਮਰ ਹੈ ਇਹਦੀ।
ਹਾਂ ਹਾਂ ਹਾਂ
ਇਹਨੂੰ ਵੀ ਭਰਾ ਖੋਲ ਦੇ ਤੇ ਤੋੜ ਦੇ। ਥਣ ਥਣ ਬਹੁਤ ਚੰਗਾ ਹੋਊ ਨਾ ਇਹਦਾ ਵੀ।
ਹਾਂ ਹਾਂ ਬਾਈ, ਬਹੁਤ ਦੇਖ ਝੋਲੀ ਦੇਖਦੀ ਆ ਪੂਰੀ
ਲੈ ਯਾਰ ਗੁਲਾਬੀ ਥਣ ਹਨਾ ਕਰਮ ਵਾਲੀ ਦਾ, ਬਹੁਤ ਚੰਗਾ ਗਾ।
ਗੁਲਾਬੀ ਥਾਣਾ,
ਚੌੜੀ ਚੂੜੀ ਯਾਰ ਬਹੁਤ ਆ ਕੱਟੀ।
ਬਾਹਲੀ ਜੋੜੀ ਆ ਬਾਈ, ਇਹ ਤਾਂ ਬਹੁਤ ਬਣਨੀ ਆ, ਤੂੰ ਦੇਖ ਇਹ ਤਾਂ।
ਸਹੀ ਗੱਲ ਆ। ਹੂੰ, ਪਲੀ ਸਮਝਦਾ ਨਹੀਂ, ਇੱਕ ਤਰ੍ਹਾਂ ਝੋਟਾ ਹੀ ਲੱਗਦਾ ਯਾਰ ਹਨਾ ਦੇਖਣ ਨੂੰ ਬਾਈ।
ਹਾਂ ਹਾਂ ਸਹੀ ਗੱਲ ਆ ਬਾਈ।
ਇਹਨੀ ਕਮਾਲ ਦਾ ਫੇਸਬੁੱਕ ਚੈੱਕ ਕਰ ਲਓ। ਸਿੰਘ ਵੀ ਬਸ ਮੋੜ ਚੱਲੀ ਹਨਾ ਨੇੜੇ ਵੀਰੇ।
ਹਾਂ ਹਾਂ ਵੀਰੇ, ਸਿੰਘ ਬਰੀਕ ਬਹੁਤ ਆ ਨਾਲੇ ਬਾਈ।
ਹਾਂ, ਬਰੀਕੀ ਚ ਆ ਗਈ।
ਹਾਂ, ਚੰਗਾ ਦੁੱਧ ਪਾਉ ਪਹਿਲੇ ਸੂਏ ਇਹ ਬਾਈ।
ਤੇ ਜਿਹੜੇ ਆਪਾਂ ਕਿੰਨਾ ਦੁੱਧ ਪਾ ਦੂ ਵੀਰੇ?
ਇਹ ਯਾਰ ਪਹਿਲੇ ਸੂਏ ਨਾ ਵਾ ਸੋਲਾਂ ਲੀਟਰ ਦਾ ਪਹਿਲੇ ਸੂਏ ਪਾਉ ਪਾਉ ਬੜੇ ਆਰਾਮ ਨਾਲ ਬਾਈ।
ਠੀਕ ਆ।
ਹਾਂ ਹਾਂ, ਇਹ ਬਹੁਤ ਘੱਟ ਬਰੀਡ ਮਿਲਦੀ ਆ ਬਾਈ।
ਮੇਨ ਗੱਲ ਆ ਬਰੀਡ ਮਿਲਦੀ ਬਹੁਤ ਘੱਟ ਆ। ਹੂੰ, ਬਹੁਤ ਘੱਟ ਮਿਲਦੀ ਆ, ਤੇ ਜੇ ਮਿਲਦੀ ਵੀ ਆ ਫਿਰ ਉਹ ਚ ਕੋਈ ਨਾ ਕੁਛ ਮਤਲਬ ਘੱਟ ਹੁੰਦਾਗਾ।
ਹਾਂ ਹਾਂ, ਇਹਦਾ ਹੁਣ ਸਾਰੇ ਤੱਤਾਂ ਦੇ ਹੁਣ ਦੇ ਸਾਹਮਣੇ ਹੀ ਆ ਜਨੀ ਐਨ ਪੂਰੀ ਵਧੀਆ ਕੁਆਲਿਟੀ ਚ ਆ ਸਾਰੀ।
ਹਾਂ ਹਾਂ, ਸਹੀ ਗੱਲ ਆ, ਫੁੱਲ ਕੁਆਲਿਟੀ ਗੱਲ ਆ।
ਥਣ ਥੁਣ ਤੇ ਦੇਖਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾ ਥਣ, ਲੰਮਾ ਲੰਮਾ ਥਣ ਪਿਆਗਾ।
ਸਹੀ ਗੱਲ ਆ, ਲੰਮਾ ਲੰਮਾ ਥਣ ਪਿਆ। ਸਹੀ ਗੱਲ ਆ, ਲੈ ਫੁੱਲ ਬਰੀਡ ਵਾਲੀ ਕੱਟੀ ਹੈਗੀ।
ਹਾਂ ਹਾਂ, ਅੱਖਾਂ ਉੱਖਾਂ ਦੇਖ ਬਾਈ ਸਾਰੇ ਪੂਰਾ ਜਨੀ।
ਹਾਂ, ਸਹੀ ਗੱਲ ਆ। ਤੇ ਇਹਦਾ ਭਰਾ ਫਿਰ ਕੀ ਮੁੱਲ ਆ?
ਇਹ ਚਾਲੀ ਚੋਂ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ, ਚਾਲੀ ਹਜ਼ਾਰ ਰੁਪਏ ਜੋ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ।
ਹਾਂ, ਮਾਨਤਾਨ ਕਰ ਦਾਂਗੇ। ਹਾਂਜੀ ਹਾਂ ਹਾਂ ਵੀਰੇ।
ਠੀਕ ਆ ਬਾਈ। ਤੇ ਅੱਗੇ ਵੀਰੇ ਮੱਝ।
ਇਹ ਵੀਰੇ ਤੋਕੜ ਮੱਝ ਆ, ਅੱਠ ਕਿਲੋ ਦੁੱਧ ਤਿਆਰ ਆ, ਮਗਰ ਇਹਦੇ ਕੱਟਾ ਉਹਦੇ ਜਿਹੜੀ ਪੰਜ ਕੁ ਮਹੀਨੇ ਹੋ ਗਏ ਨੂੰ ਮੰਨ ਕੇ ਚੱਲ ਸੂਈ ਨੂੰ।
ਠੀਕ ਆ, ਠੀਕ ਆ, ਕੱਟਾ ਵੀ ਪਲਿਆ ਹੀ ਪਿਆ ਹਨਾ ਨਾਲ।
ਹਾਂ ਹਾਂ, ਅੱਠ ਕਿਲੋ ਠੰਡੀ ਸੀ ਲੈ ਵੀ ਵੀਰੇ ਬਹੁਤ ਆ।
ਠੀਕ ਆ,
ਹਾਂ, ਇਹ ਰਾਤ ਹੀ ਆਈ ਆ।
ਠੀਕ ਆ, ਆਪਣੇ ਕੋਲੇ ਰਾਤ ਹੀ ਆਈ ਆ।
ਹਾਂ ਹਾਂ, ਰਾਤ ਹੀ ਆਈ ਆ ਇਹ, ਮਾੜਾ ਜਿਹਾ ਜਨੀ ਐ ਡਰਦੀ ਜੇ ਜ਼ਰੂਰ ਆ ਤੇ ਪਰ ਉਹ ਠੰਡੀ ਸੀਲ ਆ ਵਧੀਆ ਜਨੀ।
ਤੇ ਠੀਕ ਆ, ਠੀਕ ਆ,
ਹਾਂ, ਦੁੱਧ ਅੱਠ ਕਿਲੋ ਜਨੀ ਪੂਰਾ ਵਧੀਆ ਤਿਆਰ ਆ ਇਹਦੇ ਥੱਲੇ।
ਠੀਕ ਆ ਵੀਰੇ। ਤੇ ਜੇ ਭਾਵੇਂ ਕੋਈ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ ਹੋਵੇ।
ਚਾਹੇ ਅਗਲਾ ਜਿਹਾ ਚਾਰ ਡੰਗ ਚੋਵੇ, ਗੱਲ ਹੀ ਕੋਈ ਨਹੀਂ ਵੀਰ ਮੇਰਾ।
ਠੀਕ ਆ। ਸਿੰਘ ਸੁੰਗ ਕਰਮ ਵਾਲੀ ਦਾ ਬਹੁਤ ਕਮਾਲ ਦਾ, ਮੋੜੇ ਮੋੜਿਆ ਵਾ।
ਹਾਂ ਹਾਂ ਹਾਂ, ਜਿਹੜੀ ਡਰਦੀ ਜੀ ਜ਼ਰੂਰ ਆ ਥੋੜੀ ਜਿਹੀ।
ਹਾਂ, ਕੈਮਰੇ ਤੋਂ ਜਗਦੀ ਆ ਵੀਰੇ।
ਹਾਂ ਹਾਂ, ਕੈਮਰੇ ਦਾ ਕਰਕੇ।
ਕੱਦ ਵੇਡ ਵਾਲੀ ਝੋਟੀ ਆ ਗਈ, ਬਰੀਕੀ ਝੋਟੀ ਆ ਗਈ।
ਹਾਂ ਹਾਂ, ਫੁੱਲ ਵੱਡੇ ਕੱਦ ਕਾਠ ਚ ਆ ਬਾਈ, ਲੈ ਬਰੋਬਰ ਖੜੇ ਦੇਖਣਾ ਲੈ ਭਾਣੇ ਮੇਰੇ ਜਿੰਨੀ ਉੱਚੀ ਆ, ਕੋਈ ਐ ਨਹੀਂ ਹੈਗਾ।
ਹਾਂ, ਫੁੱਲ। ਸਹੀ ਗੱਲ ਆ ਬਾਈ, ਤੇਰੇ ਜਿੰਨੀ ਉੱਚੀ ਆ।
ਹਾਂ,
ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਜੱਕਦੀ ਆ ਜੀ।
ਕੈਮਰੇ ਤੋਂ ਡਰਦੀ ਆ ਵਾ।
ਹੂੰ, ਥਾਣ ਯਾਰ ਬਹੁਤ ਕਮਾਲ ਦਾ ਲੱਗਿਆ ਵਾ ਹਨਾ ਵੀਰੇ।
ਬਹੁਤ ਲੰਮਾ ਲੰਮਾ ਥਾਣਾ ਦੇਖ ਵੀਰੇ।
ਧਾਰ ਧੂਰ ਕਿਵੇਂ ਆ ਯਾਰ?
ਹਾਂ, ਬਹੁਤ ਪੋਲੀ ਆ ਬਾਈ, ਆਇਆ ਬੰਦਾ ਬਹਿ ਕੇ ਚੋਂਦਾ ਯਾਰ ਨਜ਼ਾਰੇ ਨਾਲ।
ਠੀਕ ਆ, ਤੇ ਖੋਲ ਦੋ ਭਰਾ ਇਹਨੂੰ ਵੀ।
ਹਾਂ, ਖੋਲ ਦੇ ਵੀਰੇ।
ਬਾਈ ਕਹਿੰਦਾ ਅੱਠ ਲੀਟਰ ਦਾ ਦੁੱਧ ਕੰਡੇ ਵਾਲਾ ਰੈਡੀ ਹੈਗਾ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ, ਤਸੱਲੀ ਕਰਕੇ ਮਤਲਬ ਕਿ ਅਗਲਾ ਲੈ ਕੇ ਜਾਵੇ।
ਆ ਥਾਣਾ ਤੁਹਾਨੂੰ ਦੇਖ ਵੀਰੇ ਮਗਰੋਂ ਮੈਂ ਪੂਰਾ ਵਧੀਆ ਜਨ ਯਾਰ,
ਲੈ ਬਾਈ, ਫੁੱਲ ਕਮਾਲ ਦਾ ਥਣਾ। ਸਹੀ ਗੱਲ ਆ। ਲੈ ਜੇ ਆਪਾਂ ਗੱਲ ਕਰੀਏ ਫੇਸ ਫੇਸ ਕੁਆਲਿਟੀ ਦਾ ਬਾਹਲੀ ਪਿਆਰੀ ਆ ਕਰਮ ਵਾਲੀ, ਫੁੱਲ ਵੱਡੇ ਕੱਦ ਕਾਠ ਚ ਆ।
ਫੁੱਲ ਵੱਡੇ ਕੱਦ ਕਾਠ ਚ, ਕੁੰਡੀ ਕਾਂਡੀ ਬਹੁਤ।
ਚੜਾਈ ਚੜੂਈ ਦੀ ਬਹੁਤ ਆ ਯਾਰ ਪਿੱਛੋਂ ਤੋਂ ਹਨਾ।
ਹਾਂ, ਬਹੁਤ ਹੈ ਵੀਰੇ। ਹਾਂ,
ਪਿੱਠ ਪੁੜਾ ਚੈੱਕ ਕਰ ਲਓ, ਬਹੁਤ ਕਮਾਲ ਦਾ ਪਿੱਠ ਪੁੜਾ। ਇਹ ਨਹੀਂ ਹੈਗਾ ਵੀ ਛੋਟੀ ਜਿਹੀ ਮੰਜਾ ਟਿਕਦਾ ਹੂੰ ਜੇ ਆਪਾਂ ਕਹੀਏ ਹਨਾ,
ਬਹੁਤ ਬਾਈ ਭਾਰੀ ਵੀ ਬਹੁਤ ਆ, ਦੂਜੇ ਸੁਣਦੇ ਨਾ ਬਣ ਜਾਣਾ ਪੂਰਾ।
ਬਣ ਜਾਣਾ ਬਾਈ। ਸਹੀ ਗੱਲ ਆ, ਬਹੁਤ ਕਮਾਲ ਦੀ ਗੱਲ ਆ।
ਹਾਂ,
ਤੋਰਾ ਚੈੱਕ ਕਰ ਲਓ, ਬਹੁਤ ਕਮਾਲ ਦਾ ਬਾਈ। ਕਹਿੰਦਾ ਧਾਰ ਵੀ ਪੋਲੀ ਹੂ ਵੀਰੇ ਧਾਰ ਹਨਾ।
ਬਹੁਤ ਪੋਲੀ ਆ ਵੀਰੇ ਧਾਰ। ਹਾਂ ਹਾਂ,
ਠੀਕ ਆ ਵੀਰੇ। ਲੈ ਆਪਾਂ ਇੱਕ ਵਾਰੀ ਨੇੜੇ ਤੋਂ ਚੈੱਕ ਕਰਵਾ ਦੇਣਾ, ਬੜਾ ਕਮਾਲ ਦਾ। ਸ਼ਾਮ ਤੱਕ ਤਾਂ ਬਹੁਤ ਬਣਦੀ ਹੋਈ ਯਾਰ ਹਨਾ।
ਬਾਹ ਪੂਰਾ ਬਣ ਜਾਣਾ ਵੀਰੇ ਨੇ, ਹਾਲੇ ਤਾਂ ਟਾਈਮ ਵੀ ਕੁਛ ਨਹੀਂ ਹੋਇਆ, ਗਿਆਰਾਂ ਗੁਰਾਂ ਦਾ ਟਾਈਮ ਹੋ ਮਸਾਂ।
ਟਾਈਮ ਵੀ ਕੁਛ ਨਹੀਂ ਹੋਇਆ।
ਹਾਂ
ਹਾਂ ਬਾਈ, ਟਾਈਮ ਵੀ ਕੁਛ ਨਹੀਂ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਸ਼ਾਮ ਤੱਕ ਤਾਂ ਅਡਰ ਦੀ ਕੁਆਲਿਟੀ ਬਹੁਤ ਚੰਗੀ ਤਿਆਰ ਕਰ ਲੈਂਦੀ ਹੈਗੀ।
ਹਾਂ, ਬਾਕੀ ਨਾਲ ਵੀਰੇ ਉਹਦੇ ਕਿੱਡਾ ਜਨਮ ਰੂਹ ਵੀ ਹੈ ਕਿ ਨਹੀਂ ਹੈ, ਕੱਟਾ ਆ ਗਿਆ ਨਾਲ।
ਹਾਂ ਵੀਰੇ, ਨਾਲ ਕੱਟਾ ਵੀ ਨਾਲ ਹੀ ਤਿਆਰ ਆ। ਸਹੀ ਗੱਲ ਆ। ਤੇ ਕੀ ਮੁੱਲ ਆ ਭਰਾ ਫਿਰ ਇਹਦਾ ਜਾਇਜ਼ ਦੇਣਾ?
ਹਾਂ, ਇਹ ਪੈਂਟ ਤੋਂ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ, ਪੈਂਹਠ ਹਜ਼ਾਰ ਰੁਪਏ ਜੋ ਬਾਈ ਕਹਿੰਦਾ ਮਾਨ ਤਾਨ ਹੋ ਜੂ।
ਹਾਂ, ਪੈਂਹਠ ਹਜ਼ਾਰ ਚ। ਹਾਂ ਹਾਂ, ਬਾ ਮਾਨਤਾਨ ਹੋ ਜੂ ਮਾੜਾ ਮੋਟਾ ਜਨੀ।
ਠੀਕ ਆ ਵੀਰੇ।
ਹਾਂਜੀ ਹਾਂ।
ਨਗ ਸੀਗੇ ਭਰਾ ਕੋਲੇ ਪੰਜ, ਪੰਜ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।